ਸਾਡੀ ਆਵਾਜ਼ ਆਉਂਦੀ ਹੈ, ਮਾਈਆਂ, ਬੀਬੀਆਂ, ਭੈਣਾਂ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਜੇਕਰ ਤੁਸੀਂ ਇਹ ਜੰਗ ਜਿੱਤਣੀ ਹੈ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਹੇਠ ਘਰਾਂ ਦੇ ਵਿੱਚੋਂ ਬਾਹਰ ਆਵੋ ਭਰਾਵੋ। ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਮਜ਼ਦੂਰਾਂ ਦੀ ਵੀ ਲੜਾਈ ਆ, ਕਿਉਂਕਿ ਤੁਹਾਨੂੰ ਘਰਾਂ ਚੋਂ ਵੀ ਬਾਹਰ ਕੱਢਿਆ ਜਾਣਾ। ਬਜ਼ੁਰਗੋ, ਸੱਥਾਂ 'ਚ ਨਾ ਬੈਠੋ।
ਬਾਈ ਜੀ, ਕਰ ਲਿਓ ਮਾੜਾ ਜਿਹਾ ਮੋਟਰਸਾਈਕਲ ਸਾਈਡ ਤੇ, ਮਾੜਾ ਜਿਹਾ ਅੱਗੇ ਕਰ ਲਿਓ ਮੇਰੇ ਫੋਨ ਤੋਂ।
ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਨੀਤੀ ਲਿਆਉਣ ਵਾਲੀ ਫੱਚਰ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਰੱਦ ਕਰੋ। ਕਿਸਾਨ ਭਰਾਵੋ, ਮੁਰਦਾਬਾਦ ਦੇ ਨਾਅਰੇ ਲਾ ਲਓ ਇੱਥੇ ਹੀ ਬਹਿ ਕੇ ਤੁਸੀਂ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਲੁਧਿਆਣਾ ਜ਼ਿਲ੍ਹੇ ਵਿੱਚ ਕੀਤੇ ਗਏ ਟਰੈਕਟਰ ਮਾਰਚ ਦੀ ਸਮਾਪਤੀ ਤੋਂ ਬਾਅਦ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਆਗੂ ਸਾਹਿਬਾਨ ਇਕੱਠੇ ਹੋਏ ਖੜ੍ਹੇ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਪੁੱਛਾਂਗੇ ਕਿ ਅੱਜ ਦਾ ਜਿਹੜਾ ਮਾਰਚ ਆ ਉਹ ਕਿਸ ਤਰ੍ਹਾਂ ਦਾ ਰਿਹਾ। ਹਾਂਜੀ ਪ੍ਰਧਾਨ ਜੀ।
ਅੱਜ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਗਵੰਤ ਮਾਨ ਦੀ ਉਹ ਨੀਤੀ, ਜਿਹਨੂੰ ਲੈਂਡ ਪੂਲਿੰਗ ਪਾਲਿਸੀ ਕਹਿੰਦੇ ਆ, ਉਹਦੇ ਖਿਲਾਫ ਐਕਸ਼ਨ ਕਰਨ ਦਾ, ਟਰੈਕਟਰ ਮਾਰਚ ਕਰਨ ਦਾ, ਪਿੰਡਾਂ ਦੇ ਵਿੱਚ ਪ੍ਰਭਾਵਿਤ ਪਿੰਡਾਂ 'ਚ ਜਾਣ ਦਾ ਫੈਸਲਾ ਕੀਤਾ ਹੋਇਆ ਸੀ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਰੇ ਪੰਜਾਬ 'ਚੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹਦੇ ਮੁਤਾਬਕ ਅੱਜ ਹਜ਼ਾਰਾਂ ਤੋਂ ਜ਼ਿਆਦਾ, ਮੈਂ ਕਹਿ ਸਕਦਾ ਸਾਰੇ ਪੰਜਾਬ 'ਚ ਤਾਂ ਲਗਭਗ 50,000 ਵਹੀਕਲ ਹੈ ਜਿਹੜਾ ਉਹ ਸੜਕਾਂ ਦੇ ਉੱਤੇ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਉਤਰਿਆ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਵੱਡਾ ਚੈਲੰਜ ਪੇਸ਼ ਕੀਤਾ ਕਿ ਜੇਕਰ ਤੂੰ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਨਾ ਵਾਪਸ ਲਈ ਤਾਂ ਲੋਕ ਜਿਵੇਂ ਤੈਨੂੰ 92 93 ਜਿਤਾ ਕੇ ਲੋਕਾਂ ਨੇ ਮਾਣ ਬਖਸ਼ਿਆ ਸੀ, ਪੰਜਾਬ ਦੀ ਕੁਰਸੀ ਬਖਸ਼ੀ ਸੀ, ਉਸੇ ਹਿਸਾਬ ਨਾਲ ਤੈਨੂੰ ਹੂੰਝਾਂ ਮਾਰ ਦੇਣਗੇ ਤੇ ਪੰਜਾਬ ਦੇ ਵਿੱਚ ਤੇਰਾ MLA ਕੋਈ ਜਿੱਤਣ ਨਹੀਂ ਦੇਣਗੇ। ਮੈਂ ਸਵੇਰੇ 9:30 ਵਜੇ ਦੇ ਕਰੀਬ ਦਾਣਾ ਮੰਡੀ ਕੂਮ ਕਲਾਂ ਤੋਂ ਸ਼ੁਰੂ ਕੀਤਾ ਸੀ, ਜਿੱਥੇ 1000 ਦੇ ਕਰੀਬ ਟਰੈਕਟਰ, ਗੱਡੀਆਂ, ਬਾਕੀ ਵਹੀਕਲ ਸਾਰੇ ਇਕੱਠੇ ਹੋ ਕੇ ਉੱਥੋਂ 20 ਪਿੰਡਾਂ ਦਾ ਮਾਰਚ ਕੀਤਾ। ਮੈਂ ਕੁਹਾੜੇ ਤੋਂ ਬਾਅਦ ਇੱਥੇ ਦਾਣਾ ਮੰਡੀ ਜੋਧਾ ਤੋਂ ਜਿਹੜਾ ਮਾਰਚ ਸ਼ੁਰੂ ਹੋਇਆ ਸੀ, ਉਹਦੇ ਨਾਲ ਆ ਕੇ ਪਮਾਲ ਪਿੰਡ ਦੇ ਵਿੱਚ ਰਲਿਆ ਤੇ ਆ ਕੇ ਮਨ ਖੁਸ਼ ਹੋਇਆ ਕਿ ਇੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਹੀਕਲ ਨੇ ਜਿਹੜੇ ਉਹਨਾਂ ਨੇ ਮੁੱਲਾਂਪੁਰ ਜਿਹੜੀ ਸੜਕ ਹੈ ਮੁੱਲਾਂਪੁਰ ਦੀ, ਉਹਦੇ ਇੱਧਰਲੇ ਪਾਸੇ ਦਾ 20 ਪਿੰਡਾਂ ਦਾ ਟੂਰ ਕੀਤਾ। ਤੇ ਇਸੇ ਹਿਸਾਬ ਨਾਲ ਦਾਖਾ ਗਰਾਊਂਡ ਇੱਕ ਬਹੁਤ ਵੱਡਾ, ਜਿੱਥੇ ਇਕੱਠੇ ਹੋ ਕੇ ਉੱਥੇ ਵੀ ਹਜ਼ਾਰਾਂ ਦੀ ਗਿਣਤੀ 'ਚ ਵਹੀਕਲ ਨੇ, ਉਹਨਾਂ ਨੇ ਉਹ ਪਰਲੇ ਪਾਸੇ ਪਿੰਡਾਂ ਦਾ ਜਿਹੜਾ ਟੂਰ ਕੀਤਾ। ਲੋਕਾਂ ਦਾ ਹੁੰਗਾਰਾ ਇੰਨਾ ਜ਼ਬਰਦਸਤ ਸੀ ਕਿ ਪਿੰਡਾਂ ਦੇ ਵਿੱਚ ਬੀਬੀਆਂ, ਬੰਦੇ ਉਹ ਸੇਵਾ ਲਈ ਖੜ੍ਹੇ ਸੀ ਤੇ ਸੜਕਾਂ ਉੱਤੇ ਖੜ੍ਹ ਕੇ ਸਾਡੇ ਜਥੇ ਦਾ ਮਾਣ ਸਨਮਾਨ ਕਰ ਰਹੇ ਸੀ ਤੇ ਦੇਖ ਰਹੇ ਸੀ। ਸਾਨੂੰ ਆਸ ਹੈ ਕਿ ਜੇਕਰ ਥੋੜ੍ਹਾ ਚਿਰ ਹੋਰ ਭਗਵੰਤ ਮਾਨ ਅੜਿਆ ਰਿਹਾ ਤਾਂ ਦਿੱਲੀ ਦੇ ਮੋਰਚੇ ਨਾਲੋਂ ਵੱਡਾ ਮੋਰਚਾ ਜਿਹੜਾ ਉਹ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਤੇ ਇਹਨੂੰ ਥੁੱਕ ਕੇ ਚੱਟਣਾ ਪਊ। ਜਿਵੇਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਨੇ, ਇਹਨੂੰ ਆਪਣੀ ਇਹ ਪਾਲਿਸੀ ਤੇ ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ, ਮਜ਼ਦੂਰ ਵਿਰੋਧੀ ਨੀਤੀਆਂ ਲਾਗੂ ਕਰਨਾ ਚਾਹੁੰਦਾ, ਉਹ ਵਾਪਸ ਲੈਣੀਆਂ ਪੈਣਗੀਆਂ। ਧੰਨਵਾਦ।